ਪੰਜਾਬ ਸਰਕਾਰ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਬੇਸਿੱਟਾ ਰਹਿਣ ਕਾਰਨ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ, ਰੁਲਦੂ ਸਿੰਘ ਮਾਨਸਾ ਅਤੇ ਹੋਰ ਆਗੂਆਂ ਨੂੰ ਪੰਜਾਬ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਹੋਰ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਲਈ ਪੰਜਾਬ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਸਕੱਤਰ ਸਤਨਾਮ ਸਿੰਘ ਸਾਬੀ ਤਲਵੰਡੀ ਚੌਧਰੀਆਂ ਨੂੰ ਪੁਲਿਸ ਵੱਲੋਂ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ। ਤਲਵੰਡੀ ਚੌਧਰੀਆਂ ਨੇ ਕਿਸਾਨਾਂ ਮਜ਼ਦੂਰਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਗੱਲਬਾਤ ਦੌਰਾਨ ਵੇਰਕਾ ਮਿਲਕ ਪਲਾਂਟ ਦੇ ਸਾਬਕਾ ਚੇਅਰਮੈਨ ਜਗੀਰ ਸਿੰਘ ਲੰਬੜ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਨਣ ਤੋਂ ਮੁਨਕਰ ਹੋ ਰਿਹਾ ਹੈ। ਉਨ੍ਹਾਂ ਕਿਹਾ ਕਿ ਜੇਕਰ ਕਿਸਾਨ ਤੇ ਜ਼ੁਲਮ ਕਰਨਾ ਸੀ ਤਾਂ ਝੂਠੇ ਵਾਅਦੇ ਕਿਉਂ ਕਰਨੇ ਸਨ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਸਾਬੀ, ਪੰਚ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਕੋ ਕਨਵੀਨਰ ਐਸਕੇਐਮ ਜ਼ਿਲ੍ਹਾ ਕਪੂਰਥਲਾ।
ਤੁਹਾਨੂੰ ਤਲਵੰਡੀ ਚੌਧਰੀਆਂ ਵਿੱਚ ਪਿੰਡ ਘਰ ਵਿੱਚ ਹੀ ਨਜ਼ਰਬੰਦ ਕੀਤਾ ਗਿਆ, ਇਹਦਾ ਕੀ ਕਾਰਨ ਹੈ ਜੀ?
ਸਾਨੂੰ ਹੀ ਸਾਡੇ ਮੈਨੂੰ ਸਵੇਰੇ ਅੱਠ ਵਜੇ ਆਣ ਕੇ ਪੁਲਿਸ ਪਾਰਟੀ ਨੇ ਘਰ 'ਚ ਡਿਟੇਨ ਕੀਤਾ, ਨਜ਼ਰਬੰਦ ਕੀਤਾ ਮੈਨੂੰ। ਸਾਨੂੰ ਕਹਿੰਦੇ ਵੀ ਤੁਹਾਨੂੰ ਚੰਡੀਗੜ੍ਹ ਨਹੀਂ ਜਾਣ ਦੇਣਾ। ਸਾਡੇ ਜਿਹੜੇ ਸੀਨੀਅਰ ਆਗੂ ਐਸਕੇਐਮ ਦੇ ਰਾਜਾ ਸਾਹਿਬ ਨੂੰ ਰਾਤ ਗਿਆਰਾਂ ਵਜੇ ਡਿਟੇਨ ਕਰ ਲਿਆ, ਉਗਰਾਹਾਂ ਸਾਹਿਬ ਨੂੰ ਸਵੇਰੇ ਕਰ ਲਿਆ, ਜੰਗਵੀਰ ਚੌਹਾਨ ਨੂੰ ਸਵੇਰੇ ਕਰ ਲਿਆ ਇਹਨਾਂ ਡਿਟੇਨ। ਇਹ ਸਾਡੇ ਜਮਹੂਰੀ ਹੱਕਾਂ ਦੇ ਉੱਪਰ ਡਾਕਾ ਆ। ਇਹੋ ਹੀ ਭਗਵੰਤ ਮਾਨ ਜੀ ਜਿਹੜੇ ਸਾਨੂੰ ਕਦੇ ਕਹਿੰਦੇ ਹੁੰਦੇ ਸੀਗੇ ਵੀ ਦਿੱਲੀ ਜਾਣਾ ਤੁਹਾਡਾ ਜ਼ਰੂਰੀ ਹੱਕ ਆ, ਤੁਹਾਨੂੰ ਸਰਕਾਰਾਂ ਕਿਉਂ ਨਹੀਂ ਜਾਣ ਦੇ ਰਹੀਆਂ? ਅੱਜ ਉਹ ਕਿਹੜੇ ਲਾਅ ਤੇ ਕੰਮ ਕਰ ਰਹੇ, ਕਿਹੜੇ ਲਾਅ ਐਂਡ ਆਰਡਰ ਤੇ, ਕਿਹੜੀ ਹਿਊਮਨ ਰਾਈਟ ਤੇ ਕੰਮ ਕਰਨ ਜਿਹੜਾ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਡਿਆ? ਸਾਡੀ ਆਪਦੀ ਰਾਜਧਾਨੀ, ਆਪਦੀਆਂ ਮੰਗਾਂ ਖਾਤਰ ਪੀਸਫੁਲ ਜਾਣ ਦਾ ਐਲਾਨ ਸਾਡੇ ਆਗੂਆਂ ਨੇ ਕੀਤਾ ਸੀਗਾ। ਨਾਲ ਉਹਨਾਂ ਇਹ ਵੀ ਕਿਹਾ ਸੀ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਉੱਥੇ ਹੀ ਬਹਿ ਜਾਵਾਂਗੇ। ਪਰ ਇਹ ਪਤਾ ਨਹੀਂ ਕਿਉਂ ਸਾਡੇ ਨਾਲ ਇਹਨਾਂ ਨਾਦਰਸ਼ਾਹੀ ਜਿਹੜਾ ਵਤੀਰਾ ਕਰ ਰਿਹਾ ਸਾਡੇ ਆਪਦੇ ਦੇਸ਼ ਦੇ ਵਸਨੀਕਾਂ ਨਾਲ, ਸਾਡਾ ਚੁਣਿਆ ਹੋਇਆ ਸੀਐਮ।
ਸੁਣਾਓ ਜੀ, ਮੰਗਾਂ ਕਿਹੜੀਆਂ ਕਿਹੜੀਆਂ ਤੁਹਾਡੀਆਂ?
ਸਾਡੀਆਂ ਜੀ ਅਠਾਰਾਂ ਮੰਗਾਂ ਸੀ, ਜਿਹਤੇ ਤੋਂ ਲਗਭਗ ਨੌ ਦਸ ਮੰਗਾਂ ਤੇ ਸਹਿਮਤੀ ਬਣ ਚੁੱਕੀ ਸੀ ਜਦੋਂ ਆਰਗੂਮੈਂਟ ਸ਼ੁਰੂ ਹੋਈ ਆ। ਔਰ ਪਤਾ ਨਹੀਂ ਜੀ ਸਰਕਾਰ ਕੀ ਸੀ ਧੌਣ ਦੇ ਵਿੱਚ ਕਿੱਲਾ ਸੀਐਮ ਸਾਹਿਬ ਦੇ ਵੀ ਵਿੱਚ ਛੱਡ ਕੇ ਭੱਜ ਗਏ। ਸਾਡੀ ਇੱਕ ਮੰਗ ਜਿਹੜੀ ਸੀ ਉਹ ਬਿਲਕੁਲ ਹੀ ਸੀਐਮ ਸਾਹਿਬ ਦੇ ਹੱਕ 'ਚ ਸੀਗੀ ਵੀ ਜਿਹੜੀ ਨਾ ਵਿਧਾਨ ਸਭਾ ਦੇ ਵਿੱਚ ਖੇਤੀ ਨੀਤੀ ਜਿਹੜੀ ਸੈਂਟਰ ਸਰਕਾਰ ਦੀ ਰੱਦ ਕੀਤੀ ਆ, ਉਹ ਸਰਬਸੰਮਤੀ ਨਾਲ ਰੱਦ ਕੀਤੀ ਇਹਨਾਂ ਨੇ, ਉਹਨੂੰ ਜਿਹੜਾ ਕੌਮੀ ਨੀਤੀ ਦੇ ਵਿੱਚ ਪ੍ਰਵਾਨਗੀ ਲਈ ਕਾਪੀ ਉਹਦੀ ਭੇਜੀ ਜਾਵੇ, ਉਹਦੇ ਉੱਤੇ ਪੂਰੇ ਭਾਰਤ ਲਈ ਇੱਕ ਨਵੀਂ ਕੌਮੀ ਖੇਤੀ ਨੀਤੀ ਬਣੇ ਜਿਹਦੇ ਵਿੱਚ ਐਮਐਸਪੀ ਦੀ ਕਾਨੂੰਨਨ ਗਰੰਟੀ ਹੋਵੇ, ਉਹ ਵੀ ਸਾਡੇ ਕਿਸਾਨ ਆਗੂਆਂ ਦੀ ਸਲਾਹ ਨਾਲ ਉਹ ਕਮੇਟੀ ਲਈ ਬਣੇ। ਇੱਕ ਮੰਗ ਸਰ ਇਹ ਸੀ। ਦੂਜੀ ਸੀ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੀ ਖੇਤੀ ਵਾਸਤੇ ਕੋਈ ਹੰਢਣਸਾਰ ਨੀਤੀ, ਕੋਈ ਭਰੋਸੇਯੋਗ ਨੀਤੀ ਜਿਹੜੀ ਆ ਉਹ ਤਿਆਰ ਕੀਤੀ ਜਾਵੇ। ਜਿਹੜਾ ਕਿਸਾਨ ਜੋ ਸੁਸਾਈਡ ਕਰ ਰਿਹਾ, ਸਭ ਤੋਂ ਵਰਲਡ ਸਭ ਤੋਂ ਜ਼ਿਆਦਾ ਸੁਸਾਈਡ ਆਤਮ ਹੱਤਿਆਵਾਂ ਭਾਰਤ 'ਚ ਲੋਕ ਕਰ ਰਹੇ ਆ, ਉਹ ਜਿਹੜੀਆਂ ਘਟਣ ਬੰਦ ਹੋਣ, ਲੋਕਾਂ ਵਿੱਚ ਮਾੜੀ ਮੋਟੀ ਜਿਹੜੀ ਆ ਜਾਗਰਤੀ ਆਵੇ, ਲੋਕਾਂ 'ਚ ਮਾੜਾ ਮੋਟਾ ਸੁਧਾਰ ਆਵੇ, ਲੋਕਾਂ ਦੀ ਇਨਕਮ ਥੋੜੀ ਵਧੇ, ਮਜ਼ਦੂਰਾਂ ਦੀ ਔਰ ਕਿਸਾਨਾਂ ਦੀ। ਤੀਜੀ ਮੰਗ ਸੀ ਵੀ ਜਿੱਥੇ ਸਾਡੇ ਪੁਸ਼ਤ ਦਰ ਪੁਸ਼ਤ ਜਿਹੜੇ ਮੁਜ਼ਾਹਰੇ ਬੈਠੇ ਆ ਜਾਂ ਕਾਬਜ਼ਕਾਰ ਬੈਠੇ ਆ ਸੈਂਟਰ ਸਰਕਾਰ ਦੀ ਜ਼ਮੀਨਾਂ 'ਚ ਜਾਂ ਪੰਜਾਬ ਸਰਕਾਰ ਦੀ ਜ਼ਮੀਨਾਂ 'ਚ, ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਦੇ ਦਿੱਤੇ ਜਾਣ, ਜਿੱਥੇ ਉਹਨਾਂ ਦੇ ਘਰ ਬਣੇ ਆ ਜਾਂ ਜਿਹਨੂੰ ਉਹ ਕਾਸ਼ਤ ਕਰ ਰਹੇ ਆ। ਬਾਕੀ ਜਿਹੜੇ ਇੱਥੇ ਇਹਨਾਂ ਦੇ ਕਰਜ਼ੇ ਸਾਡੇ ਪਰ ਕਿਸਾਨਾਂ ਦੇ ਉੱਪਰ ਆ ਬੇਹਿਸਾਬ ਲੱਖਾਂ ਕਰੋੜ, ਜਿਹਦਾ ਇਹ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਨੂੰ ਹਜ਼ਾਰਾਂ ਕਰੋੜ ਨਾਲ ਲੱਖਾਂ ਕਰੋੜ ਕਰਜ਼ੇ ਮਾਫ ਕਰਤੇ ਆ। ਕਿਸਾਨਾਂ ਤੇ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਆ, ਜੇ ਕਿਸਾਨ ਸਿਰ ਵੱਡਾ ਕਰਜ਼ਾ ਆ, ਮਜ਼ਦੂਰ ਸਿਰ ਛੋਟਾ ਕਰਜ਼ਾ, ਉਹਨੂੰ ਛੋਟਾ ਕਰਜ਼ੇ ਬਹੁਤ ਵੱਡੀ ਪੰਡ ਆ, ਉਹ ਤੇ ਲਕੀਰ ਫੇਰੀ ਜਾਵੇ। ਅਗਲੀ ਮੰਗ ਸਾਡੀ ਸੀਗੀ ਵੀ ਜਿੱਦਾਂ ਸਾਡੀ ਇਹਨਾਂ ਨੇ ਭਗਵੰਤ ਮਾਨ ਸਾਹਿਬ ਨੇ ਆਪ ਮੂੰਗੀ ਬਿਜਾਈ ਸੀ ਤਿੰਨ ਸਾਲ ਪਹਿਲਾਂ, ਅੱਜ ਤੋਂ ਢਾਈ ਸਾਲ ਪਹਿਲਾਂ, ਕਿ ਮੈਂ ਤੇ ਐਮਐਸਪੀ ਦਊਂਗਾ। ਇਹਨੇ ਉਹਦੀ ਕੋਈ ਐਮਐਸਪੀ ਦਿੱਤੀ। ਇਹਨਾਂ ਆਲੂ ਤੇ ਹੀ ਮੰਨੀ ਸੀ, ਇਹਨਾਂ ਗੋਭੀ ਤੇ ਮੰਨੀ ਸੀ। ਗੋਭੀ ਹੈ ਕਿ ਸਾਡੇ ਪਿੰਡ 'ਚ ਪੰਜ ਸੌ ਕਿੱਲਾ ਤਲਵੰਡੀ ਚੌਧਰੀਆਂ 'ਚ ਵਾਹੀ ਗਈ ਖੇਤਾਂ ਦੇ ਵਿੱਚ। ਜਿਹੜਾ ਕਿਸਾਨ ਆ ਉਹ ਆਤਮ ਹੱਤਿਆ ਨਹੀਂ ਕਰੂ, ਕੀ ਕਰੂਗਾ? ਉਹਦੇ ਵਾਸਤੇ ਇਹ ਮੰਗ ਸੀ। ਇੱਕ ਇੱਕ ਸਾਡੀ ਮੰਗ ਸੀ ਵੀ ਜਿਹੜਾ ਦਰਿਆਈ ਦਰਿਆਈ ਪਾਣੀ ਜਿਹੜੇ ਉਹਨਾਂ ਤੇ ਪੰਜਾਬ ਸਰਕਾਰ ਦਾ ਕੋਈ ਵੀ ਸਟੇਟ ਗਵਰਨਮੈਂਟ ਦਾ ਕੋਈ ਕੰਟਰੋਲ ਨਹੀਂ, ਉਹ ਸਾਰਾ ਕੰਟਰੋਲ ਸੈਂਟਰ ਗਵਰਨਮੈਂਟ ਦਾ ਉੱਤੇ। ਉਹ ਰਾਜਾਂ ਨੂੰ ਵੱਧ ਅਧਿਕਾਰ ਦੇ ਅੰਦਰ ਉਹ ਰਾਜ ਸਰਕਾਰ ਨੂੰ ਉਹਦੇ ਅਧਿਕਾਰ ਮਿਲਣੇ ਚਾਹੀਦੇ ਆ ਔਰ ਉਹਦੇ ਸੂਏ ਜਿਹੜੇ ਆ ਮਾਝੇ 'ਚ, ਮਾਲਵੇ 'ਚ, ਦੁਆਬੇ 'ਚ ਨਵੇਂ ਨਿਕਲ ਜਿਹਦੇ ਤੇ ਕਿਸਾਨਾਂ ਨੂੰ ਜਿਹੜੀ ਮਹਿੰਗੀ ਬਿਜਲੀ ਜਾਂ ਪਾਣੀ ਤੋਂ ਜਿਹੜਾ ਬਚਾਅ ਹੋ ਸਕਦਾ ਤੇ ਜਿਹੜਾ ਡਾਰਕ ਜ਼ੋਨ 'ਚ ਜਾਣ ਡਿਆ ਪੰਜਾਬ ਪਾਣੀ ਤੋਂ, ਉਹ ਹਟ ਸਕਦਾ ਵਾ। ਸੱਤਵੀਂ ਮੰਗ ਸਾਡੀ ਸੀ ਵੀ ਜਿਹੜੇ ਕਿਸਾਨ ਮਜ਼ਦੂਰ ਦਿੱਲੀ 'ਚ ਸਾਡੇ ਸ਼ਹੀਦ ਹੋਏ ਆ ਤਿੰਨ ਸੌ ਅੱਸੀ ਦਿਨ ਦੇ ਮੋਰਚੇ 'ਚ, ਉਹਨਾਂ ਨੂੰ ਪਰਿਵਾਰ ਨੂੰ ਇੱਕ ਨੌਕਰੀ ਮੰਨੇ ਸੀ ਸਰਕਾਰ ਤੇ ਬਾਕੀ ਮੁਆਵਜ਼ਾ ਮੰਨੇ ਸੀ, ਇਹਨਾਂ ਉਸ ਤੇ ਵੀ ਕੋਈ ਕੰਮ ਨਹੀਂ ਕੀਤਾ। ਫਿਰ ਜਿਹੜੇ ਸਾਡੇ ਉਹ ਸ਼ਹੀਦ ਹੋਏ ਸੀ ਕਿਸਾਨ ਤੇ ਪੱਤਰਕਾਰ ਲਖੀਮਪੁਰ ਖੀਰੀ, ਉਹਨਾਂ ਨੂੰ ਕੋਈ ਸਜ਼ਾਵਾਂ ਨਹੀਂ ਦਵਾਈਆਂ ਇਹਨਾਂ ਨੇ। ਫਿਰ ਸਰਕਾਰ ਤਾਂ ਸਾਡੀਆਂ ਜਿਹੜੀਆਂ ਜਿੰਨੀਆਂ ਸਾਡੇ Markfed, Milkfed, Sugarfed, Vikas bank, ਸਰਕਾਰੀ ਬੈਂਕ, ਵੇਰਕਾ ਫੈਡ, ਉਹਨੂੰ ਬਚਾਉਣ ਲਈ ਕੋਈ ਠੋਸ ਨੀਤੀ ਲੈ ਕੇ ਲਿਆਂਦੀ ਜਾਵੇ, ਜਿਹਦੇ 'ਚ ਭ੍ਰਿਸ਼ਟਾਚਾਰ ਭ੍ਰਿਸ਼ਟ ਅਧਿਕਾਰੀ ਆ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾਵੇ। ਫਿਰ ਸਮਾਰਟ ਚਿੱਪ ਮੀਟਰ ਜਿਹੜੇ ਆ ਉਹ ਲਾਉਣੇ ਬੰਦ ਕੀਤੇ ਜਾਣ, ਜਿਹੜੇ ਪਹਿਲਾਂ ਮੀਟਰ ਲੱਗਦੇ ਸੀ ਉਹੀ ਹੋਂਦ 'ਚ ਲੈਂਦੇ ਜਾਣ ਤੇ ਲੋਕਾਂ ਨੂੰ ਜਿਹੜੇ ਨੋਟਿਸਾਂ ਦੇ ਨਾਂ ਤੇ ਡਰਾਵਾ ਹੋਊਗਾ ਉਹ ਨਾ ਭੇਜਿਆ ਜਾਵੇ। ਫਿਰ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਜ਼ਮੀਨਾਂ ਦੇ ਭਾਅ ਕਿਤੇ ਕੋਈ ਕਿਤੇ ਕੋਈ ਕਿਤੇ ਕੋਈ ਆ, ਉਹਦੀ ਇੱਕੋ ਨੀਤੀ ਬਣਾ ਕੇ ਡੇਢ ਕਰੋੜ ਰੁਪਇਆ ਪਰ ਏਕੜ ਜਿਹੜੀ ਸਾਡੀ ਮੰਗ ਸੀ ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ ਵਾ, ਉਹ ਤੇ ਵੀ ਕੋਈ ਇਹ ਕੰਮ ਨਹੀਂ ਕਰ ਰਹੇ। ਫਿਰ ਗੰਨਾ ਕਾਸ਼ਤਕਾਰਾਂ ਦਾ ਚਾਰ ਸੌ ਕਰੋੜ ਰੁਪਇਆ ਨੱਪ ਕੇ ਬੈਠੀ ਸਰਕਾਰ ਔਰ ਕਾਰਪੋਰੇਟ ਘਰਾਣੇ, ਪ੍ਰਾਈਵੇਟ ਫਰਮ ਮਿੱਲਾਂ ਵਾਲੇ ਉਹ ਪੈਸਾ ਵਾਪਸ ਨਹੀਂ ਦੇ ਰਹੇ। ਜੇ ਉਹ ਪੈਸਾ ਵਾਪਸ ਸਰਕਾਰ ਨਹੀਂ ਦਵਾ ਸਕਦੀ ਤੇ ਆਪਦੇ ਕੋਲ ਦੇ ਦੇਵੇ। ਚਾਰ ਸੌ ਕਰੋੜ ਸਰਕਾਰ ਵਾਸਤੇ ਕੀ ਆ? ਕੁਛ ਵੀ ਨਹੀਂ ਗੱਲ ਹੈਗੀ। ਫਿਰ ਨਕਲੀ ਖਾਦਾਂ ਬੀਜ ਜਿਹੜੇ ਇਹਨਾਂ ਤੇ ਨਕੇਲ ਕੱਸੀ ਜਾਵੇ, ਜਿਹੜੇ ਬੰਦਾ ਕੋਈ ਫੜ ਹੋਇਆ, ਰਿਕਵਰ ਹੋਇਆ ਇਹਦਾ ਨਕਲੀ ਬੀਜ, ਜਾਂ ਪਿਛਲਾ ਮੱਕੀ ਦਾ ਨਕਲੀ ਬੀਜ ਵਿਕਿਆ, ਝੋਨੇ ਦਾ ਨਕਲੀ ਬੀਜ ਵਿਕਿਆ ਵਾ, ਉਹਨਾਂ ਨੂੰ ਇਹ ਸਜ਼ਾ ਹੋਣੀ ਚਾਹੀਦੀ, ਉਮਰ ਕੈਦ ਹੋਣੀ ਚਾਹੀਦੀ ਘੱਟੋ ਘੱਟ ਸਜ਼ਾ ਉਹਨਾਂ ਨੂੰ। ਜਿਹੜੇ ਕਿਸਾਨ ਦੇ ਨਾਲ ਖੇਡਣ ਡਿਆ, ਉਹਦੀ ਭਵਿੱਖ ਨਾਲ ਖੇਡਣ ਡਿਆ, ਉਹਨਾਂ ਨੂੰ ਮਾਫ ਨਹੀਂ ਹੋਣਾ ਚਾਹੀਦਾ। ਫਿਰ ਡੀਏਪੀ ਦੀ ਕਾਲਾ ਬਾਜ਼ਾਰੀ ਜਿਹੜੀ ਅੱਜ ਵੀ ਹੋਣ ਡਈ, ਮੇਰੇ ਪਿੰਡ 'ਚ ਵੀ ਹੋਣ ਡਈ ਆ, ਸਭ ਥਾਂ ਹੋਣ ਡਈ ਆ, ਉਹਨੂੰ ਰੋਕਿਆ ਜਾਵੇ ਕਾਲਾ ਬਾਜ਼ਾਰੀ ਨੂੰ। ਡੀਏਪੀ ਖੁੱਲੀ ਦਿੱਤੀ ਹੈ ਸਰਕਾਰੀ ਸਭਾਵਾਂ ਨੂੰ, ਜਿਹੜੇ ਬੋਰੇ ਬੋਰੇ ਲੋਕ ਤਰਸਣ ਡਏ, ਮਿੰਨਤਾਂ ਕਰਨ ਡਏ, ਸਿਫਾਰਸ਼ਾਂ ਮਿਲਦੀ ਆ, ਮਹਿੰਗੇ ਮੁੱਲ ਤੇ ਮਿਲਦੀ, ਉਹਦੇ ਨਾਲ ਹੋਰ ਇਹ ਖੇਹ ਸੁਆਹ ਦੇਣ ਦੇ ਧੱਕੇ ਨਾਲ, ਉਹ ਜਿਹੜਾ ਇਹ ਕਾਲਾਬਾਜ਼ਾਰੀ ਗੁੰਡਾਗਰਦੀ ਬੰਦ ਕੀਤੀ ਜਾਵੇ। ਫਿਰ ਜਿਹੜੀ ਅੱਗ ਲੱਗਣ ਉੱਪਰ ਇਹ ਲਾਲ ਐਂਟਰੀਆਂ, ਰੈੱਡ ਐਂਟਰੀਆਂ ਕਰਨ ਡਏ ਆ ਜਾਂ ਉਹਨਾਂ ਨੂੰ ਡਰਾਉਣ ਡਏ, ਲੋਕਾਂ ਨੂੰ ਧਮਕਾਉਣ ਡਏ ਆ, ਪਰਚੇ ਦਰਜ ਹੋਣ ਡਏ ਆ, ਕਰਪਸ਼ਨ ਹੋਣ ਡਈ ਫਾਰਮਰ ਦੀ, ਉਹ ਬੰਦ ਕੀਤੀ ਜਾਵੇ। ਫਿਰ ਸੰਘਰਸ਼ਾਂ ਦਰਮਿਆਨ ਜਿਹੜੇ ਕੇਸ ਦਰਜ ਹੋਏ ਜਾਂ ਪ੍ਰਧਾਨ ਮੰਤਰੀ ਦੀ ਫੇਰੀ ਦੇ ਦੌਰਾਨ ਇਹਨਾਂ ਪਰਚੇ ਦਰਜ ਕੀਤੇ ਆ, ਉਹ ਮਾਫ ਕੀਤੇ ਜਾਣ। ਫਿਰ ਕੌਮੀ ਸਿੱਖਿਆ ਨੀਤੀ ਜਿਹੜੀ ਦੋ ਹਜ਼ਾਰ ਵੀਹ ਚ ਰੱਦ ਕੀਤੀ, ਦੋ ਹਜ਼ਾਰ ਵੀਹ ਚ ਲਿਆਂਦੀ ਇਹਨਾਂ ਨੇ, ਉਹ ਰੱਦ ਕੀਤੀ ਜਾਵੇ ਔਰ ਪਹਿਲੀ ਜਿਹੜੀ ਸਿੱਖਿਆ ਨੀਤੀ ਆ ਉਹ ਚ ਹੋਰ ਸੋਧਾਂ ਕਰਕੇ ਲਾਗੂ ਕੀਤੀ ਜਾਵੇ। ਇਹ ਸਾਡੀਆਂ ਮੰਗਾਂ ਸੀ ਜੀ।
ਤੁਸੀਂ ਅੱਗੇ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਕੀ ਚਾਹੁੰਦੇ ਆ, ਕਿਸਾਨ ਜਥੇਬੰਦੀਆਂ ਕੀ ਚਾਹੁੰਦੀਆਂ ਵਾ, ਕੀ ਕਰਨਾ ਚਾਹੀਦਾ?
ਅਸੀਂ ਕਹਿੰਦੇ ਆ ਵੀ ਇੱਕ ਗੋਲ ਮੇਜ਼ ਤੇ ਬੈਠ ਕੇ, ਮੀਟਿੰਗ ਤੇ ਬੈਠ ਕੇ ਉਹ ਸਾਡੇ ਕਿਸਾਨ ਆਗੂ ਜਿਹੜੇ ਸੂਝੇ ਬਜ਼ੁਰਗ ਸਾਡੇ ਅੱਸੀ ਅੱਸੀ ਸਾਲ ਦੇ ਜਿਹੜੇ ਇਸ ਤੇ ਕੰਮ ਕਰ ਰਹੇ ਆ, ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਦੇ ਨਾਲ ਕੋਈ ਵੀ ਐਰੋਗੇਸ਼ਨ ਨਾ ਦਿਖਾਈ ਜਾਵੇ। ਉਹਨਾਂ ਨੂੰ ਇਹਨਾਂ ਨੇ ਕੱਲ ਅੱਖਾਂ ਦਿਖਾਈਆਂ, ਉਹਨਾਂ ਨੂੰ ਗਲਤ ਬੋਲਿਆ, ਇਹ ਬਹੁਤ ਮਾੜੀ ਗੱਲ ਹੈ। ਇੱਕ ਸੀਐਮ ਸਟੇਟ ਦਾ ਜਿਹੜਾ ਉਹ ਮਾਂ ਹੁੰਦੀ ਹੈ ਇੱਕ ਸਟੇਟ ਦੀ, ਉਹਨਾਂ ਨੂੰ ਬਹੁਤ ਗੱਲ ਉਹਨਾਂ ਬਾਅਦ ਉਹਦੇ ਸੁਣਨੀ ਚਾਹੀਦੀ ਆ। ਦੁਬਾਰਾ ਸੱਦ ਲੈਣਾ ਚਾਹੀਦਾ ਉਹਨਾਂ ਨੂੰ, ਫੇਰ ਕਿਹੜੀ ਗੱਲ ਹੋ ਗਈ ਆ? ਜਾਂ ਉਹਦੇ ਮਿਨਿਸਟਰ ਜਿਹੜੇ ਆ, ਖੇਤੀਬਾੜੀ ਮੰਤਰੀ ਸੱਦ ਲਵੇ, ਐਜੂਕੇਸ਼ਨ ਮੰਤਰੀ ਸੱਦ ਲਵੇ, ਹੈਲਥ ਮਿਨਿਸਟਰ ਸੱਦ ਲਵੇ, ਉਹਨਾਂ ਨੂੰ ਸੱਦ ਕੇ ਦੁਬਾਰਾ ਆਗੂਆਂ ਦੀ ਗੱਲ ਸੁਣਨੀ ਚਾਹੀਦੀ ਆ। ਨਹੀਂ ਤਾਂ ਫਿਰ ਸਾਨੂੰ ਜਿਹੜਾ ਜੇ ਚੰਡੀਗੜ੍ਹ ਜਾਣ ਅਸੀਂ ਚਲੇ ਵੀ ਜਾਂਦੇ ਆ, ਅਸੀਂ ਵੀ ਚੰਡੀਗੜ੍ਹ ਚੁੱਕ ਕੇ ਲੈ ਆਉਣਾ। ਸਾਨੂੰ ਜਾਣ ਤਾਂ ਜਾਵੇ ਚੰਡੀਗੜ੍ਹ, ਸਾਡੇ ਤੇ ਮੁਸ਼ਕਲਾਂ ਪੇਸ਼ ਨਾ ਕੀਤੀ ਜਾਣ, ਸਾਡੇ ਆਗੂਆਂ ਨੂੰ ਰਿਹਾ ਕੀਤਾ ਜਾਵੇ ਸਾਰਿਆਂ ਨੂੰ ਅੱਜ ਦੀ ਅੱਜ ਹੀ।
ਜੇ ਮੰਨ ਲਓ ਸਰਕਾਰਾਂ ਨਹੀਂ ਕਰਦੀਆਂ ਤਾਂ ਅਗਲੀ ਨੀਤੀ ਕੀ ਹੈ?
ਅਗਲੀ ਨੀਤੀ ਜਿਹੜੀ ਐਸਕੇਐਮ ਦੇ ਸਾਡੇ ਸੀਨੀਅਰ ਨੇਤਾ ਜਿਹੜੇ ਉਹ ਉਹਨੂੰ ਲਿਆਉਣਗੇ ਅਮਲ 'ਚ, ਤੇ ਉਹ ਤੇ ਅਸੀਂ ਕੰਮ ਕਰਾਂਗੇ ਜੋ ਉੱਥੋਂ ਸਾਨੂੰ ਦਿਸ਼ਾ ਨਿਰਦੇਸ਼ ਹੋਣਗੇ।